ਇੱਕ ਆਵਾਜ਼ ਚੱਕੀ ਜਾ ਰਹੀ ਹੈ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਹੋਣਗੇ, ਉਹਨਾਂ ਨੂੰ ਪਿੰਡਾਂ ਵਿੱਚ ਹੱਥ ਦਾਖਲ ਨਹੀਂ ਹੋਣ ਦਿੱਤਾ ਜਾਵੇ। ਕਾਰਨ ਕਿ ਸਮਝਦੇ ਹੋ ਕਿ ਸਤਾਈ ਦੀਆਂ ਚੋਣਾਂ ਵਿੱਚ ਜਿਹੜੇ ਨੇ ਉਸ ਪਾਸੋਂ ਇਦਾਂ ਦੇ ਬਿਆਨ ਭੜਕਾਊ ਦੇ ਨੇ?
ਪਿੰਡਾਂ ਦੇ ਵਿੱਚ ਜਾਣਾ ਬੀਜੇਪੀ ਲਈ ਕੋਈ ਔਖਾ ਨਹੀਂ ਹੈ। ਤੁਸੀਂ ਮੇਰਾ ਫੇਸਬੁੱਕ ਖੋਲ ਕੇ ਦੇਖ ਲਓ ਤੇ ਉਹ ਤੋਂ ਬਾਅਦ ਕਾਂਗਰਸੀਆਂ ਦਾ ਵੀ ਖੋਲ ਕੇ ਦੇਖ ਲਓ, ਆਮ ਆਦਮੀ ਪਾਰਟੀ ਦੇ ਕਹੇ ਜਾਣ ਵਾਲੇ ਲੀਡਰਾਂ ਦਾ ਵੀ ਖੋਲ ਕੇ ਦੇਖ ਲਓ। ਮੈਂ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਪੱਚੀ, ਤੀਹ, ਚਾਲੀ ਪਿੰਡਾਂ ਦੇ ਵਿੱਚ ਦਿਖੂੰਗਾ ਤੇ ਇਹ ਪੂਰੇ ਇੱਕ ਸਾਲ ਦੇ ਵਿੱਚ ਨਹੀਂ ਪੱਚੀ ਪਿੰਡ ਪੂਰੇ ਕਰ ਪਾਉਂਦੇ। ਤਾਂ ਜੇ ਉਹ ਕਹਿੰਦੇ ਨੇ ਵੀ ਪਿੰਡਾਂ 'ਚ ਨਹੀਂ ਜਾ ਸਕਦੇ, ਐ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਤਾਂ ਮੈਨੂੰ ਤਾਂ ਕੋਈ ਇਸ ਗੱਲ 'ਚ ਸਿਰ ਪੈਰ ਲੱਗਦਾ ਨਹੀਂ। ਮੈਂ ਤਾਂ ਰਹਿੰਦਾ ਹੀ ਪਿੰਡਾਂ 'ਚ ਹੈ। ਮੈਨੂੰ ਤਾਂ ਤੁਸੀਂ ਪਿੰਡਾਂ ਦੇ ਨਾਲ ਹੀ ਦੇਖੋਗੇ, ਲੋਕਾਂ ਦੇ ਨਾਲ ਹੀ ਦੇਖੋਗੇ। ਮੇਰੇ ਲੋਕ ਨੇ, ਉਹਨਾਂ ਦੇ ਨਾਲ ਸੁੱਖ ਦੁੱਖ 'ਚ ਖੜਾ ਹੁੰਦਾ, ਤਾਂ ਐਵੇਂ ਦੀ ਕੋਈ ਗੱਲ ਹੀ ਨਹੀਂ ਹੈ। ਬੂਟਾ ਸਿੰਘ ਸ਼ਾਦੀਪੁਰ ਜੀ ਦੀ ਉਮਰ ਹੋ ਗਈ ਜ਼ਿਆਦਾ, ਬਾਪ ਸਮਾਨ ਨੇ ਮੇਰੇ, ਵੱਡੇ ਨੇ, ਤੇ ਮੈਨੂੰ ਲੱਗਦਾ ਹੈ ਕੋਈ ਦਵਾਈ ਘੱਟ ਵੱਧ ਹੋ ਗਈ, ਗੁੱਸੇ ਗਾਸੇ 'ਚ ਆ ਗਏ, ਗੁੱਸੇ ਗਾਸੇ 'ਚ ਬੀਪੀ ਹਾਈ 'ਚ ਬੋਲ ਪਏ, ਪਰ ਕੋਈ ਤਰਕ ਨਹੀਂ ਹੈ ਉਹਨਾਂ ਦੀਆਂ ਗੱਲਾਂ ਦੇ ਵਿੱਚ।
ਤੁਹਾਨੂੰ ਵੀ ਹਾਈਲਾਈਟ ਕੀਤਾ ਗਿਆ ਕਿ ਕ- ਪਹਿਲਾਂ ਪਿਛਲੇ ਪਿਛਲੇ ਪਿੰਡਾਂ ਵਿੱਚ ਤੁਸੀਂ ਹਾਈਲਾਈਟ ਰਹੇ ਹੋ, ਤੁਹਾਡੇ ਪ੍ਰੋਗਰਾਮ ਲਗਾਤਾਰ ਚੱਲਦੇ ਆ ਰਹੇ ਆ, ਪਰ ਇਸ ਤਰੀਕੇ ਨਾਲ ਇੱਕ ਖਾਸ ਚਿਹਰੇ ਨੂੰ ਟਾਰਗੇਟ ਕਰਨਾ ਆਖਰ ਕੀ ਅਹ, ਵਿਉਂਤ ਕੀ ਹੋ ਸਕਦੀ ਹੈ?
ਵਿਉਂਤ ਤਾਂ ਕੀ ਹੈ ਜੀ, ਅਹ ਆਯੁਸ਼ਮਾਨ ਕਾਰਡ ਦੇਣ ਵਾਲੇ ਮੋਦੀ ਸਾਹਿਬ, ਸਾਡੀ ਬੀਜੇਪੀ ਪਾਰਟੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਆਯੁਸ਼ਮਾਨ ਕਾਰਡ ਦਿੱਤੇ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਬੀਮਾ ਕਰਵਾਇਆ, ਸਾਡੇ ਪ੍ਰਧਾਨ ਮੰਤਰੀ ਸਾਹਿਬ ਤੋਂ ਕੱਚੇ ਘਰਾਂ ਦੇ ਪੈਸੇ ਆ ਰਹੇ ਨੇ। ਸਕੀਮਾਂ ਤਾਂ ਸਾਰੀਆਂ ਸੈਂਟਰ ਦੀਆਂ, ਇਹ ਸਰਕਾਰ ਦੇ ਪੱਲੇ ਕੀ ਹੈ? ਤੇ ਜਦ ਅਸੀਂ ਜਾਂਦੇ ਹਾਂ, ਲੋਕਾਂ ਨੂੰ ਸਮਝ ਆਉਂਦੀ ਹੈ ਇਹ ਗੱਲ ਸਾਰੀ ਵੀ ਜੋ ਇਹ ਦਿੱਤਾ ਜਾ ਰਿਹਾ, ਸਾਰਾ ਕੁਝ ਦਿੱਤਾ ਹੀ ਸੈਂਟਰ ਤੋਂ ਜਾ ਰਿਹਾ ਹੈ। ਸਾਨੂੰ ਤਾਂ ਲੋਕ ਖੁੱਲੀਆਂ ਬਾਹਾਂ ਨਾਲ ਸਾਡਾ ਸਵਾਗਤ ਕਰਦੇ ਆ। ਇਹ ਗਈਆਂ ਗੱਲਾਂ ਹੁਣ ਪੁਰਾਣੀਆਂ, ਜਿਹੜਾ ਕਹਿੰਦੇ ਸੀ ਪਿੰਡਾਂ 'ਚ ਐਵੇਂ ਹੈ, ਪਿੰਡਾਂ 'ਚ ਉਵੇਂ ਹੈ। ਪਿੰਡਾਂ ਦੇ ਵਿੱਚ ਤਾਂ ਅਕਾਲੀਆਂ ਦਾ ਵੜਨਾ ਔਖਾ ਹੈ, ਉਹਨਾਂ ਨੂੰ ਹੈਲਮਟ ਪਾ ਕੇ ਜਾਣਾ ਚਾਹੀਦਾ ਹੈ ਜਾਂ ਆਮ ਆਦਮੀ ਪਾਰਟੀ ਵਾਲੇ ਦੋ ਕੁੜਤੇ ਲੈ ਕੇ ਜਾਣ, ਕੱਪੜੇ ਇਹਨਾਂ ਦੇ ਫਟਣਗੇ। ਅਸੀਂ ਤਾਂ ਜਾਂਦੇ ਆ, ਮਿਲਦੇ ਆ, ਮੈਂ ਤਾਂ ਰੋਜ਼ ਪਿੰਡਾਂ 'ਚ ਹੁੰਦਾ, ਜਦੋਂ ਮਰਜ਼ੀ ਮੈਨੂੰ ਦੇਖ ਲਓ।
ਬੂਟਾ ਸਿੰਘ ਕਹਿੰਦਾ ਮੈਂ ਪੋਸਟਰ ਲਾਉਣ ਦੀ ਤਿਆਰੀ ਕਰਾਂ, ਪ੍ਰੋਗਰਾਮ ਰੱਖਿਆ ਜਾਏਗਾ ਆਪਣਾ ਸ਼ਾਦੀਪੁਰ ਪਿੰਡ ਦੇ ਵਿੱਚ, ਸ਼ੁਰੂਆਤ ਉੱਥੋਂ ਕੀਤੀ ਜਾਏਗੀ, ਪੋਸਟਰ ਲਾਏ ਜਾਣਗੇ ਬੀਜੇਪੀ ਨੂੰ ਨਾ ਦਾਖਲ ਹੋਣ।
ਮੈਂ ਕਿਹਾ ਜੀ, ਬਾਪੂ ਜੀ ਦੀ, ਬੂਟਾ ਸਿੰਘ ਸ਼ਾਦੀਪੁਰ ਜੀ ਦੀ ਦਵਾਈ ਕੋਈ ਘੱਟ ਵੱਧ ਹੋ ਗਈ ਹੋਣੀ ਹੈ, ਕੋਈ ਗੱਲ ਨਹੀਂ। ਉਹਨਾਂ ਨੂੰ ਮੇਰੀ ਸਲਾਹ ਹੈ, ਠੰਡਾ ਪਾਣੀ ਪੀਓ ਤੇ ਸੋਚੋ ਕਿਹੜੀ ਪਾਰਟੀ ਦੀਆਂ ਕੀ ਉਪਲਬਧੀਆਂ ਨੇ। ਪੰਜਾਬ ਦੇ ਵਿੱਚ ਪੈਸਾ ਨਰੇਗਾ ਤੋਂ ਛੇ ਹਜ਼ਾਰ ਕਰੋੜ ਆ ਗਿਆ, ਉਹ ਪਾਰਟੀ ਤੋਂ ਤਾਂ ਉਹ ਨਹੀਂ ਚਲਾਇਆ ਗਿਆ। ਇੱਥੇ ਪੰਜਾਬ ਦੇ ਵਿੱਚੋਂ ਕੱਚੇ ਘਰਾਂ ਸੈਂਟਰ ਤੋਂ ਇੰਨੇ ਪੈਸੇ ਆ ਗਿਆ, ਹੜ੍ਹਾਂ ਦਾ ਵੀ ਇੰਨੀਆਂ ਗ੍ਰਾਂਟਾਂ ਸਿੱਧੀਆਂ ਕਿਸਾਨਾਂ ਦੇ ਅਕਾਊਂਟ 'ਚ ਪਈਆਂ, ਤਾਂ ਭਾਜਪਾ ਹੀ ਤਾਂ ਦੇ ਰਹੀ ਹੈ ਸਾਰਾ, ਹੋਰ ਕਿੱਥੋਂ ਆ ਕੀ ਰਿਹਾ? ਤੇ ਲੋਕ ਸਮਝਦਾਰ ਨੇ, ਸਭ ਸਮਝਦੇ ਨੇ।
ਉਹ ਸਰ, ਜ਼ਿ- ਜ਼ਿਲ੍ਹਾ ਪ੍ਰੀਸ਼ਦ
ਮੈਂ ਵਿਆਹ ਤੇ ਆਇਆ ਦੋਸਤ, ਹੁਣ ਕਰ ਲਾਂਗੇ ਬਾਅਦ ਚ।
ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਕਿੱਦਾਂ ਦੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਕਿਉਂਕਿ ਲਗਾਤਾਰ ਹੁਣ ਸਰਗਰਮ ਹੋ ਰਹੀਆਂ ਨੇ ਮਾਹੌਲ, ਨੋਮੀਨੇਸ਼ਨ ਨੂੰ ਲੈ ਕੇ ਵੀ ਇੱਕ ਕਾਫੀ ਜਗ੍ਹਾ ਦੇ ਉੱਪਰ ਹੁਣ ਜਿਹੜਾ ਹਿਲਜੁਲ ਸ਼ੁਰੂ ਹੋਈ ਪਈ ਹੈ।
ਫੱਟੇ ਚੱਕ ਦਾਂਗੇ ਜੀ, ਨੇਰੀ ਲਿਆ ਦਾਂਗੇ। ਤੇ ਮੇਰੀ ਅਪੀਲ ਵੀ ਹੈ ਵੀ ਪਟਿਆਲੇ ਦੇ ਵਿੱਚ ਵੀ ਪੁਰਾਣੀ ਭਾਜਪਾ ਤੇ ਜਿਹੜੇ ਮੇਰੇ ਵਰਗੇ ਹਲੇ ਭਾਜਪਾ ਦੇ ਵਿੱਚ ਨਵੇਂ ਨੇ, ਸਾਰੇ ਇਕੱਠੇ ਹੋ ਕੇ ਜਦੋਂ ਖੜਾਂਗੇ ਤਾਂ ਇਹ ਸਰਕਾਰਾਂ ਉਹ ਚੀਜ਼ ਨਹੀਂ ਕਰ ਪਾਣਗੀਆਂ ਜੋ ਇਹਨਾਂ ਨੇ ਸਰਪੰਚੀ ਚੁਣਾਵ ਦੇ ਵਿੱਚ ਕੀਤੀਆਂ ਜਾਂ ਜੋ ਇਹਨਾਂ ਨੇ ਐਮਸੀ ਇਲੈਕਸ਼ਨਾਂ ਦੇ ਵਿੱਚ ਕੀਤੀਆਂ।
ਐਨਓਸੀ ਨੂੰ ਲੈ ਕੇ
ਧੱਕਾ ਨਹੀਂ ਕਰਨ ਦਾਂਗੇ, ਨਾ ਧੱਕਾ ਚੱਲਣ ਦਾਂਗੇ। ਸਾਰੀ ਭਾਜਪਾ ਇਕਜੁੱਟ ਹੈ ਤੇ ਕੈਂਡੀਡੇਟ ਆਪਣੇ ਖੜਾ ਕੇ ਜਿਤਾ ਕੇ ਦੇਵਾਂਗੇ ਪਾਰਟੀ ਨੂੰ।
ਲੱਗਦਾ ਵੀ ਐਨਓਸੀ ਨੂੰ ਲੈ ਕੇ ਜਿਸ ਤਰੀਕੇ ਨਾਲ ਰੌਲਾ ਪੈ ਰਿਹਾ ਸੀਗਾ, ਉਹ ਨੋਮੀਨੇਸ਼ਨ ਕਾਗਜ਼ ਭਰਨ ਤੋਂ ਬਾਅਦ ਧੱਕਾ ਹੋ ਸਕਦਾ ਮੌਜੂਦਾ ਸਰਕਾਰ?
ਦੇਖੋ, ਇਹ ਹਰਕਤਾਂ ਤਾਂ ਕਰਨਗੇ ਹੀ ਕੁਛ ਐਵੇਂ ਦੀਆਂ, ਠੀਕ ਹੈ। ਬੜੀ ਵਧੀਆ ਇਲੈਕਸ਼ਨ ਕਮਿਸ਼ਨ ਨੇ ਪਾਲਿਸੀ ਕੱਢੀ ਹੈ ਵੀ ਐਨਓਸੀ।
ਦੀ ਜਗ੍ਹਾ ਐਫੀਡੈਵਿਟ ਤੁਸੀਂ ਲਾ ਸਕਦੇ ਹੋ ਵੀ ਐਫੀਡੈਵਿਟ ਦੇ ਵਿੱਚ ਲਿਖੋ, ਜੇ ਕੱਲ ਨੂੰ ਸਾਡਾ ਨਿਕਲਦਾ ਤਾਂ ਇਲੈਕਸ਼ਨ ਰੱਦ ਹੈ। ਤਾਂ ਉਹ ਇਹਨਾਂ ਨੇ ਬੜਾ ਵਧੀਆ ਪਾਲਿਸੀ ਕੱਢੀ ਹੈ, ਪਰ ਕੁਛ ਨਾ ਕੁਛ ਫੇਰ ਵੀ ਕਰਨਗੇ, ਕਾਗਜ਼ ਨਹੀਂ ਲੰਦੇ। ਮੈਂ ਬੀਡੀਪੀਓ ਨੇ ਆਪਣਾ ਪਟਿਆਲਾ ਟੂ ਬਲਾਕ ਦੇ, ਉਹਨਾਂ ਨੂੰ ਕੱਲ ਪੰਜ ਵਾਰ ਛੇ ਵਾਰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੱਕਿਆ। ਤਾਂ ਇਹ ਹੁਣ ਇਹੋ ਜਿਹੀਆਂ ਹਰਕਤਾਂ ਤਾਂ ਕਰਨਗੇ, ਠੀਕ ਹੈ, ਸਰਕਾਰਾਂ ਤੋਂ ਅਫਸਰ ਵੀ ਡਰਦੇ ਨੇ, ਤਾਂ ਸਰਕਾਰਾਂ ਹੈਗੀਆਂ ਨੇ ਐਵੇਂ ਦੀਆਂ ਧੱਕਾ ਕਰਨ ਵਾਲੀਆਂ, ਪਰ ਸਾਡਾ ਸੰਘਰਸ਼ ਜਾਰੀ ਰਹੂਗਾ, ਆਪਣੇ ਕੈਂਡੀਡੇਟ ਨੂੰ ਪੂਰੀ ਝਟਾ ਕੇ ਦੇਵਾਂਗੇ।
ਆਖਰੀ ਸਵਾਲ ਰਹੇਗਾ ਕਿ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਨੂੰ ਲੈ ਕੇ, ਕਿਉਂਕਿ ਲਗਾਤਾਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਵੀ ਹੋਣਾ ਚਾਹੀਦਾ ਹੈ, ਅਸ਼ਵਨੀ ਕੁਮਾਰ ਕਹਿੰਦੇ ਨੇ ਨਹੀਂ ਹੋ ਸਕਦਾ।
ਸਾਡੇ ਪ੍ਰਧਾਨ ਸਾਹਿਬ ਅਸ਼ਵਨੀ ਕੁਮਾਰ ਜੀ ਨੇ ਉਦੋਂ ਸੀਟ ਜਿੱਤੀ ਸੀਗੀ ਜਦੋਂ ਪੰਜਾਬ ਦੇ ਵਿੱਚੋਂ ਸਾਰੇ ਸੀਐਮ ਕੈਂਡੀਡੇਟ ਹਾਰ ਗਏ ਸੀਗੇ, ਸਾਰੇ ਪਾਰਟੀ ਦੇ ਪ੍ਰਧਾਨ ਹਾਰ ਗਏ ਸੀਗੇ। ਸੰਗਠਨ ਚਲਾਉਣ ਦਾ ਤਜਰਬਾ ਤੇ ਸੰਗਠਨ ਚਲਾਉਣ ਦੀ ਨੌਲੇਜ ਉਹਨਾਂ ਤੋਂ ਵੱਧ ਕਿਸੇ ਨੂੰ ਨਹੀਂ ਹੈ, ਤੇ ਭਾਜਪਾ ਇੱਕ ਸੌ ਸਤਾਰਾਂ ਸੀਟਾਂ ਤੇ ਹੀ ਇਲੈਕਸ਼ਨ ਲੜੂਗੀ। ਪੂਰੇ ਦੇਸ਼ ਦੇ ਵਿੱਚ ਦੇਸ਼ ਨੂੰ ਭਾਜਪਾ ਚਲਾ ਰਹੀ ਹੈ।